ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਜੀ ਪਿੰਡ ਫਤਿਆਬਾਦ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਅੱਜ ਜਿਹੜੀ ਦੋਸਤੋ ਆਪਾਂ ਵੀਡੀਓ ਦਾ ਟਾਈਮ ਹੈਗਾ, ਤੁਸੀਂ ਤਰੀਕ ਆ ਜਿਹੜੀ ਜ਼ਰੂਰ ਨੋਟ ਕਰ ਸਕਦੇ ਹੋ, 1 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 1 ਵਜੇ ਦਾ ਹੈਗਾ, ਦੁਪਹਿਰ ਦਾ ਸਮਾਂ। ਤੇ ਅੱਜ ਜਿਹੜੀ ਦੋਸਤੋ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ, ਵੱਛੀ ਦਿਖਾਵਾਂਗੇ ਦੋਸਤੋ। ਉਮਰ ਜਿਹੜੀ ਆ ਬਿਲਕੁਲ ਥੋੜ੍ਹੀ ਆ, ਤਕਰੀਬਨ AI ਆ ਹੋਈ ਆ ਡਨ। ਤੇ ਗੱਲਬਾਤ ਆਪਾਂ ਜਿਹੜੀ ਹੈਗੀ ਦੋਸਤੋ ਇਨਫੋਰਮੇਸ਼ਨ ਮੈਂ ਖੁਦ ਤੁਹਾਨੂੰ ਇਹਨਾਂ ਦੀ ਦੱਸ ਦੂੰਗਾ, ਕਿਉਂਕਿ ਵੀਰ ਉਹਨਾਂ ਦਾ ਜਿਹੜਾ ਕੰਮ ਆ ਦੋਸਤੋ, ਵਹਿੜਾਂ ਤਕਰੀਬਨ ਦੋ ਨੇ ਉਹਨਾਂ ਦੇ ਕੋਲ। ਤੇ ਜਿਹੜੀ ਅੱਜ ਇੱਕ ਵਹਿੜ ਜਿਹੜੀ ਹੈਗੀ ਦੋਸਤੋ ਖਾਸ ਤੌਰ 'ਤੇ ਵਿਕਾਊ ਆ, ਔਸਰ ਵਹਿੜ ਆ, ਠੀਕ ਆ। ਤੇ ਵਹਿੜ ਦੀ ਜਿਹੜੀ ਉਮਰ ਆ ਦੋਸਤੋ 18 ਮੰਥ ਦੀ ਆ। ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਕਿਉਂਕਿ AI ਹਜੇ ਹੋਈ ਆ 1 ਫਰਵਰੀ ਨੂੰ, ਤੁਸੀਂ ਜਿਹੜੀ ਤਰੀਕ ਨੋਟ ਕਰ ਸਕਦੇ ਹੋ, 1 ਫਰਵਰੀ ਨੂੰ ਜਿਹੜੀ AI ਹੋਈ ਆ ਤੇ ਅੱਜ 1 ਮਾਰਚ ਆ। ਤਕਰੀਬਨ ਅੱਜ ਜਿਹੜਾ ਜੇਕਰ ਆਪਾਂ ਕਾਊਂਟ ਕਰੀਏ ਤਾਂ ਬਿਲਕੁਲ 1 ਮੰਥ ਹੋ ਗਿਆ AI ਹੋਈ ਨੂੰ। ਤੇ ਜਿਹੜੀ ਆਪ ਇਹ ਸੀਮਨ ਦੀ ਬੱਚੀ ਹੈਗੀ ਆ, ਵੀਰੇ ਮਾੜਾ ਦੱਸਿਓ ਕਿਸ ਸੀਮਨ ਦੀ ਇਹ ਬੱਚੀ ਆ?
40120 ਦੀ।
40120 ਦੀ ਜਿਹੜੀ ਆਪ ਦੋਸਤੋ ਇਹ ਬੱਚੀ ਆ, ਠੀਕ ਆ। ਤੇ ਅੱਗੇ ਜਿਹੜੇ ਜਿਸ ਸੀਮਨ ਤੋਂ ਗੱਭਣ ਹੈਗੀ ਆ, ਉਹ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਉਸ ਤੋਂ ਪਹਿਲਾਂ ਇੱਕ ਜਿਹੜੀ ਹੈ ਤੁਹਾਨੂੰ ਮੋਟੇ ਤੌਰ 'ਤੇ ਆਪਾਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਦੋਸਤੋ। ਇੱਕ ਜਿਹੜੀ ਵਹਿੜ ਤੁਸੀਂ ਨਾਲ ਦੇਖ ਰਹੇ ਹੋ, ਇਹ ਦੋਵੇਂ ਸਕੀਆਂ ਭੈਣਾਂ ਨੇ। ਤੇ ਜਿਹੜੀ ਮਗਰਲੀ ਵਹਿੜ ਆ, ਇਹਦਾ ਜਿਹੜਾ ਮਿਲਕ ਰਿਕਾਰਡ ਆ ਦੋਸਤੋ ਹੁਣ 22 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ, ਠੀਕ ਆ। ਤੇ ਮਦਰ ਵੱਲੋਂ ਵੀ ਇੱਕੋ ਮਾਂ ਦੀਆਂ ਬੱਚੀਆਂ ਨੇ ਦੋਵੇਂ, ਤੇ ਮਾਂ ਦਾ ਜਿਹੜਾ ਦੁੱਧ ਸੀਗਾ, ਇਹਨਾਂ ਦੋਵਾਂ ਦੀ ਮਦਰ ਦਾ ਦੁੱਧ ਸੀਗਾ 28 ਲੀਟਰ ਦੀ ਮਿਲਕ ਦੀ ਕਪੈਸਿਟੀ ਰਿਹਾ। ਸਹੀ ਹੈ ਵੀਰੇ? 28 ਲੀਟਰ ਦੀ ਕਪੈਸਿਟੀ ਸੀ ਨਾ? 28 ਲੀਟਰ ਦੀ ਕਪੈਸਿਟੀ ਸੀ। ਤੇ ਆਹ ਜਿਹੜੀ ਵਹਿੜ ਦੋਸਤੋ 18 ਮੰਥ ਦੀ ਆ, ਜੇ ਕਿਸੇ ਵੀਰ ਨੇ ਸ਼ੌਂਕੀਆ ਤੌਰ 'ਤੇ ਖਰੀਦਣੀ ਆ, ਚਾਹੇ ਕਿਸੇ ਵੀਰ ਫਾਰਮ ਵਾਲੇ ਨੇ ਖਰੀਦਣੀ ਆ, ਕਿਉਂਕਿ ਬਹੁਤ ਵੀਰਾਂ ਦੇ ਫੋਨ ਕਾਲ ਆਉਂਦੀਆਂ, ਚੰਗੇ ਫਾਰਮਾਂ ਤੋਂ ਵੀ ਵੀਰ ਜਿਹੜੇ ਫੋਨ ਕਾਲਾਂ ਕਰਦੇ ਆ ਵੀ ਚੰਗੀ ਵਹਿੜ ਹੋਈ ਤੇ ਜ਼ਰੂਰ ਦੱਸਿਓ, ਠੀਕ ਆ। ਤੇ ਇਹ ਵੀਰ ਇੱਕ ਵਾਰੀ ਰਿਪੀਟ ਕਰਿਓ, ਕਿਸ ਸੀਮਨ ਦੀ ਬੱਚੀ ਆ?
40120 ਦੀ।
40120 ਦੀ ਆ, ਠੀਕ ਆ ਜੀ। HF ਦੀ ਪਿਓਰ ਬੱਚੀ ਆ, 18 ਮੰਥ ਏਜ ਆ। 1 ਫਰਵਰੀ ਨੂੰ ਜਿਹੜਾ ਟੀਕਾ ਦੋਸਤੋ ਲੱਗਾ ਹੈਗਾ, ਉਹਦੀ ਸਟ੍ਰਾਅ ਜਿਹੜੀ ਹੈਗੀ ਆ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਪੂਰੀ ਨੋਟ ਕਰ ਲਿਓ ਮੇਰਾ ਵੀਰ ਧਿਆਨ ਦੇ ਨਾਲ, ਤੁਹਾਨੂੰ ਜਿਹੜੀ ਸਮਝ ਆ ਜੂਗੀ ਵੀ ਅੱਗੇ ਕਿਸ ਸੀਮਨ ਤੋਂ ਜਿਹੜੀ ਗੱਭਣ। ਆਜੋ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਜੀ, ਠੀਕ ਆ। ਇਹ ਜਿਹੜਾ ਸੀਮਨ ਆ ਦੋਸਤੋ ਬਿਲਕੁਲ HF 0717 ਦਾ, 17 ਤੋਂ ਗੱਭਣ ਆ, ਠੀਕ ਆ ਜੀ। ਤੇ ਨਾਭੇ ਦਾ ਸੀਮਨ ਹੈ, ਠੀਕ ਆ। ਬੇਸ਼ੱਕ ਤੁਸੀਂ ਵੇਖ ਸਕਦੇ ਹੋ PLDB Nabha ਜਿਹੜੀ ਸੀਮਨ ਬੈਂਕ ਆ ਦੋਸਤੋ, 10619 ਨੰਬਰ ਸੀਰੀਜ਼ ਜਿਹੜੀ ਲਿਖੀ ਹੈਗੀ ਆ 9000, ਠੀਕ ਆ। ਤੇ ਇਹ ਜਿਹੜੀ ਆ ਬਾਕੀ ਮਿਲਕ ਲੜ ਹੈਗੀ ਜਿਹੜੀ ਆ, ਠੀਕ ਆ, ਇਰਲੀ ਆ, ਉਹ ਸਾਰਾ ਕੁਝ ਇਨਕਲੂਡ ਆ ਵਿੱਚ ਦੱਸਿਆ ਗਿਆ ਬਿਲਕੁਲ। ਇਹ ਜਿਹੜੀ ਸਟਰਾ ਹੈਗੀ ਹੈ ਵੀਰ ਦੇ ਕੋਲ ਅਵੇਲੇਬਲ ਆ, ਠੀਕ ਆ। ਸਟਰਾ ਤੁਸੀਂ ਵੇਖ ਕੇ ਬੇਸ਼ੱਕ ਵੈਰੀਫਾਈ ਕਰ ਸਕਦੇ ਜੇ, ਠੀਕ ਆ। ਤੇ ਹੋਰ ਵਧੇਰੇ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਘਰ ਇੱਕ ਵਾਰੀ ਵਿਜ਼ਿਟ ਕਰ ਸਕਦੇ ਹੋ, ਠੀਕ ਆ। ਬਾਕੀ ਸਟਰਾ ਅਵੇਲੇਬਲ ਆ ਤੇ AI ਵੀ ਬਿਲਕੁਲ ਡਨ ਆ, ਤੇ ਸਮਾਂ ਵੀ ਆਪਾਂ ਤੁਹਾਨੂੰ ਬਿਲਕੁਲ ਜਿਹੜਾ ਦੱਸ ਦਿੱਤਾ ਹੈਗਾ। ਬਾਕੀ ਥਣਾਂ ਦੀ ਲੇਵਟੀ ਜਿਹੜੀ ਹੈਗੀ ਦੋਸਤੋ, ਝੋਲੀ ਆ, ਉਹ ਵੀ ਆਪਾਂ ਜਿੰਨੀ ਹੋਵੇਗੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਕੱਦ ਕਾਠ ਜਿਹੜਾ ਉਹ ਬਹੁਤ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ ਵੈੜ।
ਸ਼ੌਂਕੀ ਵੀਰ ਜਿਹੜਾ ਖਾਸ ਤੌਰ ਤੇ ਫੋਨ ਕਰਨ, ਠੀਕ ਆ। ਕਈ ਵੀਰਾਂ ਨੂੰ ਹੁੰਦਾ ਵੀ ਯਾਰ ਕੋਈ ਸਸਤੀ ਘਾਟੇ ਵਾਧੇ 'ਚ ਮਿਲ ਜਾਵੇ, ਕਿਉਂਕਿ ਵੀਰਾਂ ਦਾ ਵੀ ਘੱਟੋ ਘੱਟ ਵੀ ਪਾਲਣ ਦੇ ਵਿੱਚ ਕਿ ਸਾਂਭ ਸੰਭਾਲ ਦੇ ਵਿੱਚ, ਕੇਅਰ ਦੇ ਵਿੱਚ ਹੀ ਬਹੁਤ ਜ਼ਿਆਦਾ ਖਰਚਾ ਆ ਗਿਆ। ਆਪਾਂ ਨੂੰ ਨਾਰਮਲੀ ਦੋਸਤੋ ਪਤਾ ਵੀ 18 ਮੰਥ ਦੀ ਜਿਹੜੀ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕੱਦ ਬਹੁਤ ਬਹੁਤ ਵੱਡਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਪਿਓਰ ਜਾਤ ਵਾਲੀ ਆ। ਬਾਕੀ ਤੁਸੀਂ ਜਿਹੜੀ ਆ ਹਰ ਇੱਕ ਦੀ ਲੈਗ ਸਕੋਰ ਚੈੱਕ ਕਰ ਸਕਦੇ ਹੋ, ਜਿਹੜੀ ਟੇਲ ਹੈਗੀ ਉਹ ਦੇਖ ਸਕਦੇ ਹੋ, ਪੂਛ ਦੇਖ ਸਕਦੇ ਹੋ ਦੋਸਤੋ, ਜਿਹੜੀ ਬਿਲਕੁਲ ਜਿਹੜੀ ਆ ਖੁੱਚਾਂ ਤੱਕ ਜਿਹੜੀ ਆ ਟੱਚ ਹੁੰਦੀ ਆ, ਵੀ ਲੰਮੀ ਪੂਛ ਨਹੀਂ, ਵਾਧੂ ਪੂਛ ਨਹੀਂ ਲੱਗੀ ਹੈਗੀ। ਤੇ ਇਸ ਤੋਂ ਬਾਅਦ ਦੋਸਤੋ ਜਿਹੜੀ ਅਗਲੀ ਵਹਿੜ ਹੈਗੀ ਆ, ਇਹ ਦੋਨੋਂ ਚੰਗੇ ਸੀਮਨ ਦੀਆਂ ਨੇ, ਮਦਰ ਵੱਲੋਂ ਵੀ ਬਹੁਤ ਚੰਗੇ ਸੀਮਨ ਦੀਆਂ ਨੇ। ਇਹ 22 ਲੀਟਰ ਤੇ ਚੱਲ ਰਹੀ ਆ, ਠੀਕ ਆ, ਕੋਈ ਕਹਿਣ ਦੀ ਗੱਲ ਨਹੀਂ ਗੀ, 22 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ। ਆਪਸੀ ਜੇਕਰ ਇਹਨਾਂ ਦੀ ਗੱਲ ਕਰੀਏ, ਦੋਵੇਂ ਭੈਣਾਂ ਨੇ, ਠੀਕ ਹੈ। ਜਿਹੜੀ ਇਹ ਸੂਈ ਆ, ਇਹ ਵੱਛੀ ਵਿਕਾਊ ਨਹੀਂ ਗੀ, ਇੱਕ ਜਸਟ ਵਿਖਾਉਣ ਦਾ ਮਤਲਬ ਇਹੋ ਹੀ ਹੈਗਾ ਵੀ ਘੱਟੋ ਘੱਟ ਵੀ ਵਹਿੜ ਜਿਹੜੀ ਆ ਤੁਹਾਨੂੰ ਵੇਖ ਕੇ ਸਮਝ ਆ ਜੇ ਵੀ ਜਦੋਂ ਅਗਲੀ ਵਹਿੜ ਉਹ ਸੂਈ ਵੀ ਤਕਰੀਬਨ ਕਿੰਨਾ ਮਿਲਕ ਰਿਕਾਰਡ ਰਵੇਗਾ ਉਸਦਾ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ। ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਇਹ ਆ, ਪਰ ਜਿਹੜੀ ਵਹਿੜ ਵਿਕਾਊ ਆ ਉਸ ਦਾ ਕੱਦ ਕਾਠ ਤੁਸੀਂ ਜਿਹੜਾ ਹੈਗਾ ਨੋਟ ਕਰ ਸਕਦੇ ਹੋ, ਕਿਉਂਕਿ ਹੈ ਦੋਵੇਂ ਸਿਸਟਰ ਹੀ ਆ, ਪਰ ਕੱਦ ਕਾਠ ਜਿਹੜਾ ਹੈਗਾ ਦੋਸਤੋ ਜਿਹੜੀ ਵੀਰ ਵਿਕਾਊ ਕਰਦਾ ਪਿਆ, ਸੇਲ ਦੇ ਲਈ ਅਵੇਲੇਬਲ ਆ, ਉਹਦਾ ਕੱਦ ਕਾਠ ਬਹੁਤ ਆ ਵੱਡਾ ਵਹਿੜ ਦਾ, ਠੀਕ ਆ। ਹਜੇ ਬੱਚੀ ਆ, ਹਜੇ ਮੈਨੂੰ ਤਾਂ ਮੂੰਹੋਂ ਵੀਰ ਖੀਰੀ ਆ ਨਾ, ਕਿਉਂਕਿ ਹਜੇ 2.5 ਸਾਲ ਤੱਕ ਜਿਹੜਾ ਦੋਸਤੋ ਦੰਦ ਭੰਨਦੀ ਨਹੀਂ ਗੀ।
ਖੀਰੀ ਖੀਰੀ ਹੈ।
2 ਸਾਲ ਤੱਕ ਤੁਸੀਂ ਅਪਰੋਕਸੀਮੇਟਲੀ ਮੰਨ ਕੇ ਵਹਿੜਾਂ ਦੇ ਵਿੱਚ 2 ਸਾਲ ਤੱਕ ਜਿਹੜੀਆਂ ਦੋਂਦੀਆਂ ਹੁੰਦੀਆਂ ਨੇ, ਤੇ ਮੱਝਾਂ ਝੋਟੀਆਂ ਜਿਹੜੀਆਂ ਝੋਟੀਆਂ ਨੇ ਉਹ ਤਕਰੀਬਨ 2.5 ਸਾਲ ਦੀਆਂ ਦੋਂਦੀਆਂ ਹੁੰਦੀਆਂ ਨੇ, ਠੀਕ ਆ। ਤੇ ਵਹਿੜ ਚੰਗੀ ਆ, ਕੱਦ ਕਾਠੀ ਵਾਲੀ ਆ, ਕਿਸੇ ਵੀਰ ਨੇ ਸ਼ੌਂਕ ਪੁਗਾਉਣਾ ਹੈਗਾ ਤੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ AI ਇਹ ਡਨ ਹੋਈ ਆ, ਠੀਕ ਆ, ਲਿਖਤੀ ਤੌਰ ਤੇ ਹੋਈ ਆ, ਵੀ ਇਕੱਲੀਆਂ ਗੱਲਾਂ ਨਹੀਂ ਗੀਆਂ। ਬਾਕੀ ਵੀਰ ਜਿਸ ਡਾਕਟਰ ਸਾਹਿਬ ਨੇ AI ਕੀਤੀ 1 ਫਰਵਰੀ ਨੂੰ, ਉਹ ਡਾਕਟਰ ਸਾਹਿਬ ਨਾਲ ਵੀ ਗੱਲ ਹੋ ਜਾਊਗੀ?
ਹਾਂਜੀ, ਹੋ ਜੀ।
ਹੋ ਜਾਏਗੀ ਗੱਲ, ਹੈ ਨਾ, ਗੱਲ ਹੋ ਜਾਏਗੀ ਦੋਸਤੋ, ਕਿਉਂਕਿ ਜਿਹੜੇ ਡਾਕਟਰ ਸਾਹਿਬ ਨੇ ਗੱਲ AI ਕੀਤੀ ਆ, ਤੁਸੀਂ ਵੀ ਜਿਹੜੇ ਸੈਟੀਸਫਾਈ ਹੋ ਜਾਓਗੇ, ਤਸੱਲੀ ਹੋ ਜੂਗੀ ਵੀ ਕਈ ਵਾਰ ਇਕੱਲੀ ਕਹਿਣ ਦੀ ਗੱਲ ਹੁੰਦੀ ਹੈ ਵੀ ਆਪਾਂ AI ਕਰਵਾਈ ਆ, ਠੀਕ ਆ, ਅੰਦਰ ਵੜ ਕੇ ਕਿਸੇ ਨੇ ਵੇਖ ਨਹੀਂ ਲੈਣਾ ਹੈਗਾ। ਪਰ 1.5 ਤੋਂ 1.75 ਮਹੀਨੇ ਤੱਕ ਜਿਹੜੀ ਆ ਤੁਸੀਂ ਇਹਨੂੰ ਆ ਚੈੱਕ ਪਾਸ ਵੀ ਕਰਾ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ। ਹਜੇ ਜਸਟ ਇੱਕ ਮੰਥ ਹੀ ਕੰਪਲੀਟ ਹੋ ਰਿਹਾ। ਤੇ ਵਹਿੜ ਚੰਗੀ ਆ, ਬਾਕੀ ਤੁਸੀਂ ਲੈਗ ਵਗੈਰਾ ਪੂਰੀ ਦੇਖ ਕੇ ਚੈੱਕ ਕਰ ਲਓ ਤੇ ਕਿਸੇ ਪਾਸਿਓਂ ਜਿਹੜੀ ਆ ਦੋਸਤੋ ਚੀਜ਼ ਖੁੰਝੀ ਨਹੀਂ ਗੀ। ਕੱਦ ਕਾਠੀ ਬਹੁਤ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਹੋ ਸਕਦਾ ਮੇਰੇ ਦਿਖਾਉਣ ਦੇ ਵਿੱਚ ਥੋੜ੍ਹੀ ਜਿਹੀ ਗੱਲਬਾਤ ਰਹਿ ਜਾਵੇ, ਪਰ ਮੈਂ ਤੁਹਾਨੂੰ ਦੂਰ ਤੋਂ ਵੀ ਜਿਹੜਾ ਦਿਖਾ ਦੂੰਗਾ ਵੀ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ। ਤੇ ਗੁਰਵਿੰਦਰ ਵੀਰ ਦਾ ਜਿਹੜਾ ਦੋਸਤੋ ਸੰਪਰਕ ਨੰਬਰ ਨੇ ਗੁਰਵਿੰਦਰ ਵੀਰ ਦੇ, ਓਨਰ ਆ ਵੀਰ ਗੁਰਵਿੰਦਰ, ਉਹਦੇ ਸੰਪਰਕ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਤੇ ਨੀਚੇ ਚੱਲਦੇ ਕਰ ਦੇਣੇ ਆ। ਉਹ ਵਹਿੜ ਦੀ ਜਿਹੜੀ ਦੋਸਤੋ ਡਿਮਾਂਡ ਹੈਗੀ ਆ, ਤੇ ਵੀਰ ਗੁਰਵਿੰਦਰ ਕਿੰਨੇ ਕੁ ਮੁੱਲ ਰੱਖਿਆ, ਕੀ ਲੈ ਦੇ ਕਰਦੇ ਆ?
ਹਾਂਜੀ, 25,000।
25,000 ਹੈ ਨਾ ਜੀ?
ਹਾਂਜੀ।
25,000 ਦੋਸਤੋ ਕੀਮਤ ਆ। 25,000 ਬਹੁਤੇ ਵੀਰਾਂ ਨੂੰ ਲੱਗੂਗੀ ਬਹੁਤ ਜ਼ਿਆਦੀ ਆ, ਪਰ ਦੋਸਤੋ ਇੱਕ ਨਸਲ ਦੀ ਇੱਕ ਬਰੀਡ ਜਦੋਂ ਆਪਾਂ ਪਾਲ ਕੇ ਵੱਡੀ ਕਰਦੇ ਨਾ, ਉਹਦਾ ਮੁੱਲ ਜਿਹੜਾ ਦੋਸਤੋ ਕੋਈ ਲਗਾਇਆ ਨਹੀਂ ਜਾ ਸਕਦਾ। ਪਰ ਇੱਥੇ ਜਿਹੜੀ ਆ ਸੇਲ ਕਰਨ ਦਾ ਜਿਹੜਾ ਰੀਜ਼ਨ ਹੀ ਹੈਗਾ ਵੀ ਪਸ਼ੂ ਸਾਂਭ ਸੰਭਾਲ ਵੀ ਹੋਣਾ ਤੋਂ, ਕਿਉਂਕਿ ਹਰ ਇੱਕ ਵੀਰ ਆਪੋ ਆਪਣੀ ਜ਼ਿੰਮੇਵਾਰੀ, ਕੋਈ ਡਿਊਟੀ ਜੋਬ ਤੇ ਲੱਗੇ ਹੁੰਦੇ ਆ, ਤਾਂ ਕਰਕੇ ਜਿਹੜੇ ਐਨੀਮਲ ਆ ਸੇਲ ਕਰਨ ਦਾ ਵਿਚਾਰ ਬਣ ਗਿਆ ਸੀ ਵੀ ਇਹ ਸੇਲ ਕਰ ਦਿੰਦੇ ਆ, ਠੀਕ ਆ। ਤੇ ਵਹਿੜਾਂ ਮੈਂ ਤੁਹਾਨੂੰ ਪ੍ਰੋਪਰ ਦੋਵੇਂ ਦਿਖਾਈਆਂ, ਕਿਉਂਕਿ ਦਿਖਾਉਣ ਦਾ ਮਤਲਬ ਜਿਹੜੀ ਦੂਜੀ ਵਹਿੜ ਤਾਂ ਸੀ ਵੀ ਦੋਨੋਂ ਸਿਸਟਰ ਨੇ, ਸਕੀਆਂ ਭੈਣਾਂ ਨੇ, ਇੱਕੋ ਮਦਰ ਦੇ ਵਿੱਚੋਂ ਆ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਥਣ ਥੁਣ ਜਿਹੜੀ ਦੋਸਤੋ ਝੋਲੀ ਝਾਲੀ ਵੈੜ ਦੀ, ਠੀਕ ਆ। ਆ ਕਰੋ ਤਸੱਲੀ, ਚਾਰ ਥਣ ਆ ਦੋਸਤੋ ਤੇ ਝੋਲੀ ਝਾਲੀ ਬਹੁਤ ਜ਼ਿਆਦਾ ਸੋਹਣੀ ਆ। 25,000 ਮੁੱਲ ਆ ਦੋਸਤੋ, 25,000 ਕੋਈ ਬਹੁਤਾ ਮੁੱਲ ਨਹੀਂ ਲੱਗੂਗਾ ਤੁਹਾਨੂੰ। ਜਿਹੜੇ ਵੀਰ ਖਾਸ ਤੌਰ ਤੇ ਸ਼ੌਂਕ ਪੁਗਾਉਣਾ ਚਾਹੁੰਦੇ ਹੋ, ਤੁਸੀਂ ਅੱਗੇ ਬਹੁਤ ਕੇਅਰ ਦੇ ਨਾਲ ਸਾਂਭੋਗੇ ਵੈੜ ਨੂੰ, ਬਹੁਤ ਤਸੱਲੀ ਦੇ ਨਾਲ ਸਾਂਭੋਗੇ, ਕਿਉਂਕਿ ਇਹੋ ਜਿਹੀ ਵੈੜ ਜਿਹੜੀ ਦੋਸਤੋ ਬਹੁਤ ਘੱਟ ਮਿਲਦੀ ਆ, ਤਕਰੀਬਨ ਚੰਗੇ ਸੀਮਨ ਦੀਆਂ ਵੱਛੀਆਂ ਘੱਟ ਮਿਲਦੀਆਂ ਨੇ। ਤੇ ਆਪ ਵੀਰ ਇੱਕ ਵਾਰੀ ਫੇਰ ਰਿਪੀਟ ਕਰਿਓ, ਕਿਸ ਸੀਮਨ ਦੀ ਬੱਚੀ ਆ ਖੁਦ?
40 120 ਦੀ ਆ।
40 120 ਦੀ ਆਪ ਆ, ਠੀਕ ਆ।
ਹਾਂਜੀ।
40 120 ਦੀ ਆਪ ਆ, ਰਿਕਾਰਡ ਕੱਢ ਲਓ ਮੇਰਾ ਵੀਰ, 40 120 HF ਦਾ ਤੁਸੀਂ ਰਿਕਾਰਡ ਕੱਢ ਲਓ, ਕਿੰਨੀ ਮਿਲਕ ਰੇਟ ਹੈਗੀ ਹੈ ਅਰਲੀ ਦੀ, ਠੀਕ ਆ। 1 ਈਅਰ ਦੀ ਕਿੰਨੀ ਜਿਹੜੀ ਆ ਕਪੈਸਿਟੀ ਹੈਗੀ ਹੈ ਮਿਲਕ ਦੀ, ਠੀਕ ਆ। ਉਹ ਕੱਢਣ ਤੋਂ ਬਾਅਦ ਤੁਸੀਂ ਬੇਸ਼ੱਕ ਜਿਹੜਾ ਸੌਦਾ ਵੀਰ ਗੁਰਵਿੰਦਰ ਦੇ ਨਾਲ ਕਰ ਲਿਓ, ਠੀਕ ਆ। ਬਾਕੀ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾਉਣ ਤੋਂ ਬਾਅਦ ਆ ਕਰੋ ਚੈੱਕ ਜੀ, ਠੀਕ ਆ। ਬਾਕੀ ਥਣ ਥੁਣ ਜਿਹੜੇ ਦੋਸਤੋ ਮੈਂ ਜਿੰਨੇ ਕੁ ਹੋ ਸਕਦਾ ਤੁਹਾਨੂੰ ਦਿਖਾਏ ਆ, ਚਾਰ ਥਣ ਨੇ, ਠੀਕ ਆ। ਬਾਕੀ ਤੁਸੀਂ ਤਸੱਲੀ ਜਿਹੜੀ ਆ ਘਰ ਵਿਜ਼ਿਟ ਕਰਕੇ ਆਪ ਜ਼ਰੂਰ ਕਰ ਲਿਓ, ਠੀਕ ਆ। ਤਸੱਲੀ ਵੀ ਬਾਕੀ ਆਪਾਂ ਕੀ ਕਰ ਸਕਦੇ ਆ, ਇੱਕ ਮੰਥ ਦੀ ਜਿਹੜੀ ਆ ਦੋਸਤੋ ਗੱਭਣ ਆ, AI ਹੋਈ ਆ, ਚੈੱਕ ਪਾਸ 'ਚ ਨਹੀਂ ਆਉਂਦੀ ਗੀ। ਬਾਕੀ ਪੌਣੇ ਕੁ 2 ਮਹੀਨੇ ਦੀ ਜਿਹੜੀ ਆ ਚੈੱਕ ਪਾਸ ਹੋ ਜਾਊਗੀ। ਮੂੰਹੋਂ ਖੀਰੀ ਆ, ਇਹ ਪ੍ਰੋਪਰ ਜਿਹੜੀ ਇਹਦੀ ਡਿਟੇਲ ਹੈਗੀ ਆ, ਜ਼ਰੂਰ ਸੰਪਰਕ ਕਰ ਲਿਓ। ਤੇ ਵੀਰ ਗੁਰਵਿੰਦਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
97815।
97815।
81792।
81792, ਠੀਕ ਆ।
ਹਾਂਜੀ।
ਤੇ ਬਿਲਕੁਲ ਫਤਿਆਬਾਦ ਤੁਸੀਂ ਜਿਹੜਾ ਦੋਸਤੋ ਸ਼ਹਿਰ ਆਉਣਾ, ਗੋਇੰਦਵਾਲ ਸਾਹਿਬ 5-6 ਕਿਲੋਮੀਟਰ ਅੱਗੇ ਰਹਿ ਜਾਂਦਾ ਤੇ ਤਕਰੀਬਨ ਤਰਨਤਾਰਨ ਸਾਹਿਬ ਤੋਂ 20-22 ਕਿਲੋਮੀਟਰ ਦੀ ਦੂਰੀ ਹੈ ਜੀ।
ਹਾਂਜੀ, 20 ਕਿਲੋਮੀਟਰ।
20 ਕਿਲੋਮੀਟਰ ਤਰਨਤਾਰਨ ਸਾਹਿਬ ਤੋਂ ਜਿਹੜੀ ਦੂਰੀ ਹੈਗੀ ਆ ਫਤਿਆਬਾਦ ਦੀ।
ਯਾਨੀ ਕਿ ਰੋਡ ਦੇ ਉੱਤੇ ਹੀ ਆਪਣੇ।
ਤੇ ਬਿਲਕੁਲ ਰੋਡ ਦੇ ਉੱਪਰ ਫਤਿਆਬਾਦ ਆ ਜਾਓਗੇ ਤੇ ਬਿਲਕੁਲ ਰੋਡ ਦੇ ਉੱਪਰ ਹੀ ਵੀਰ ਉਹਨਾਂ ਦਾ ਘਰ ਆ, ਠੀਕ ਆ। ਤੇ ਆ ਕੇ ਇੱਕ ਵਾਰੀ ਦੇਖੋ, ਸਮਝ ਵਿੱਚ ਆ ਜੂਗੀ ਤੁਹਾਨੂੰ ਵੈੜ। 25,000 ਤੁਹਾਨੂੰ ਕੋਈ ਜ਼ਿਆਦਾ ਨਹੀਂ ਲੱਗੂਗਾ ਦੋਸਤੋ। ਜਿਹੜੇ ਵੀਰ ਨੇ ਅੱਗੇ ਲੱਖ ਦੀ ਵੈੜ ਤਿਆਰ ਕਰਕੇ ਸੇਲ ਕਰਨੀ ਹੋਈ ਨਾ, ਉਹਨੂੰ ਕੋਈ 25,000 ਜ਼ਿਆਦਾ ਨਹੀਂ ਲੱਗੂਗਾ। ਬਾਕੀ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।